Waheguru waheguru waheguru.
ਕਰ ਲੈ, ਭੁੱਲ ਗਿਆ ਬਾਬਾ, ਘਰ ਤਾਂ ਨਹੀਂ ਭੁੱਲਿਆ ਬਾਬਾ, ਘਰ ਤਾਂ ਨਹੀਂ ਭੁੱਲ ਗਿਆ।
Waheguru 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 waheguru.
ਥੋੜੀ ਜਿਹੀਆਂ ਦੇ ਲਈਆਂ ਨੇ।
ਬਾਦ ਪਾਤਸ਼ਾਹ ਤੇਰਾ, ਘਰ ਵਿੱਚ ਲਾਈਆਂ ਰੌਣਕਾਂ।
ਬਾਬਾ, ਇੱਥੇ ਫੜੀ ਮਾੜਾ ਜਿਹਾ, ਫੜੀ ਮਾੜਾ ਜਿਹਾ, ਮੈਂ ਇੱਧਰ ਨਾ।
ਘਰ ਵਿੱਚ ਜੀ ਲਾਈਆਂ ਰੌਣਕਾਂ, ਘਰ ਵਿੱਚ ਜੀ ਲਾਈਆਂ ਰੌਣਕਾਂ। ਘਰ ਵਿੱਚ ਜੀ ਲਾਈਆਂ ਰੌਣਕਾਂ, ਘਰ ਵਿੱਚ ਜੀ ਲਾਈਆਂ ਰੌਣਕਾਂ, ਘਰ ਵਿੱਚ ਜੀ ਲਾਈਆਂ ਰੌਣਕਾਂ, ਘਰ ਵਿੱਚ ਜੀ ਲਾਈਆਂ ਰੌਣਕਾਂ। ਧੰਨਵਾਦ ਮਾਲਕਾ ਤੇਰਾ, ਪਾਤਸ਼ਾਹ ਤੇਰਾ, ਘਰ ਵਿੱਚ ਲਾਈਆਂ ਰੌਣਕਾਂ। ਧੰਨਵਾਦ ਪਾਤਸ਼ਾਹ ਜੀ ਤੇਰਾ, ਘਰ ਵਿੱਚ ਲਾਈਆਂ ਰੌਣਕਾਂ। ਪਾਤਸ਼ਾਹ ਜੀ ਤੇਰਾ, ਘਰ ਵਿੱਚ ਲਾਈਆਂ ਰੌਣਕਾਂ। ਪਾਤਸ਼ਾਹ ਤੇਰਾ, ਘਰ ਵਿੱਚ ਲਾਈਆਂ ਰੌਣਕਾਂ। ਪਾਤਸ਼ਾਹ ਤੇਰਾ, ਘਰ ਵਿੱਚ ਲਾਈਆਂ ਰੌਣਕਾਂ।
ਗੁਰ ਸਿੱਖੀ ਸੋ ਥਾਨ ਪਾ ਲਿਆ, ਲੈ ਤੁਰ ਮੁਖ ਲਾਵਾ। ਗੁਰ ਸਿੱਖਾਂ ਕੀ ਕਲ ਥਾਏ ਪਏ। ਗੁਰ ਸਿੱਖਾਂ ਕੇ ਕਲ ਥਾਏ ਪਏ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਪੂਜ ਕਰਾਵਾ। ਜਿਤ ਜਾਏ ਬਹਿ ਮੇਰਾ ਸਤਿਗੁਰੂ, ਜਿਤੇ ਖੇਡੇ ਦੀਆਂ।
ਗਲੀਆਂ ਦੀ ਪਟਨੇ ਦੀਆਂ, ਧੰਨ ਗਲੀਆਂ ਦੀ ਪਟਨੇ ਦੀਆਂ, ਧੰਨ ਗਲੀਆਂ ਦੀ ਪਟਨੇ ਦੀਆਂ, ਧੰਨ ਗਲੀਆਂ ਦੀ ਪਟਨੇ ਦੀਆਂ।
ਖੇਡ ਕੇ ਸੀ ਬਚਪਨ ਗੁਜ਼ਾਰਿਆ, ਧੰਨ ਗਲੀਆਂ ਪਟਨੇ ਦੀਆਂ। ਜਿੱਥੇ ਖੇਡ ਕੇ ਸੀ ਬਚਪਨ ਗੁਜ਼ਾਰਿਆ, ਧੰਨ ਗਲੀਆਂ ਪਟਨੇ ਦੀਆਂ।
ਖੇਡ ਕੇ ਸੀ ਬਚਪਨ ਗੁਜ਼ਾਰਿਆ,
ਧੰਨ ਗਲੀਆਂ ਪਟਨੇ ਦੀਆਂ।
ਖੇਡ ਕੇ ਸੀ ਬਚਪਨ ਗੁਜ਼ਾਰਿਆ, ਧੰਨ ਗਲੀਆਂ
ਮੇਰੇ ਮਾਲਕ ਤੋਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਜਦੋਂ ਕਿਤੇ ਵੀ ਅਰਦਾਸ ਕਰਦੇ ਹੁੰਦੇ ਹੋ ਨਾ, ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਬਿਨ ਤੁਧ ਹੋਰ ਦੇ ਮੰਗਣਾ, ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆਂ, ਉਤਰੈ ਮਨ ਕੀ ਭੁੱਖ। ਮਾਲਕ ਤੋਂ ਬੰਦਗੀ, ਬੰਦਗੀ ਦਾਤ ਮੰਗਿਆ ਕਰੋ। ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਦੇ ਵੱਲ ਜਾਈਏ ਜੀ। ਇਹ ਘੜੀਆਂ ਸਤਸੰਗ ਦੀਆਂ ਸਾਡੀ ਜ਼ਿੰਦਗੀ ਬਦਲ ਦਿੰਦੀਆਂ ਨੇ, ਕਿਉਂਕਿ ਵੱਡੇ ਕਰਮਾਂ ਵਾਲੇ ਜ਼ਿੰਦਗੀ ਗੁਜ਼ਾਰੀਆਂ, ਜ਼ਿੰਦਗੀ ਸਵਾਰਨੇ ਦੀ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਜ਼ਿੰਦਗੀ ਸਵਾਰਨੇ ਦੀ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਦੀ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਦੀ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਦੀ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਜ਼ਿੰਦਗੀ ਸਵਾਰਨੇ ਦੀ ਦਿੰਦੀਆਂ, ਸਤਸੰਗ ਵਿੱਚ ਘੜੀਆਂ।
ਗੁਜ਼ਾਰਿਆ, ਬਚਪਨ ਗੁਜ਼ਾਰਿਆ, ਧੰਨ ਗਲੀਆਂ ਪਟਣੇ ਦੀਆਂ, ਜਿੱਥੇ ਖੇਡ ਖੇਡ
ਆਪਣਾ ਧਰਮ ਨਹੀਂ ਹਾਰਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰਧਾਮਾਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਹੇ ਨਿਮਾਣਿਆਂ ਦੀ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹੀ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਦੇ ਚਰਨਾਂ
ਕੀਤਾ ਗਿਆ ਹੈ। ਸੋ ਸਤਿਗੁਰੂ ਜੀ ਚੜ੍ਹਦੀ ਕਲਾ ਰੱਖਣ, ਇਸੇ ਤਰ੍ਹਾਂ ਹੀ ਕਮਾਈਆਂ ਦੇ ਵਿੱਚ ਬਰਕਤ ਪਾਉਣ, ਸੇਵਾ ਕਰਨ ਦੇ ਬਲ ਤੇ ਉਦਮ ਉਪਰਾਲੇ ਬਖਸ਼ਦੇ ਰਹਿਣ। ਸੋ ਨਾਲ ਹੀ ਜੋ 30 ਤਰੀਕ ਨੂੰ ਨਗਰ ਕੀਰਤਨ ਹੈ, ਉਸ ਦੇ ਵਿੱਚ ਸਾਰੇ ਪਰਿਵਾਰ ਨੇ, ਉਸ ਪੜਾਅ ਦੀ ਸਾਰੀ ਸੰਗਤ ਨੇ ਪਹੁੰਚਣਾ ਹੈ। 31 ਤਰੀਕ ਨੂੰ ਮੁਕਾਬਲੇ ਹੋਣੇ ਹਨ ਬੱਚਿਆਂ ਦੇ, ਤੇ ਉਸ ਤੋਂ ਬਾਅਦ 1 ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਖੰਡ ਪਾਠ ਸਾਹਿਬ ਜੀ ਦੀ ਬਾਣੀ ਦੇ ਭੋਗ ਪਾਏ ਜਾਣੇ ਹਨ। ਉਸ ਸਮੇਂ ਵੀ ਵੱਧ ਚੜ੍ਹ ਕੇ ਅਸੀਂ ਜੋ ਸਾਰਿਆਂ ਨੇ ਸੇਵਾ ਕਰਨੀ ਹੈ। ਸੋ ਜੋ ਅਗਲਾ ਪੜਾਅ ਹੈ ਜੱਗੀ ਸਿੰਘ ਬਾਜੀਗਰ ਪੱਤੀ ਸੁਨਾਮੀ, ਉਹਨਾਂ ਦੇ ਗ੍ਰਹਿ ਵਿਖੇ ਹੈ।